ਜਿਸ ਅਕਾਲ ਪੁਰਖ ਵਾਹਿਗੁਰੂ ਨੇ ਔਰ ਜਿਸ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ, ਉਹ ਅਕਾਲ ਪੁਰਖ ਆਪ ਹੀ ਬਖਸ਼ਿਸ਼ ਦੇ ਨਾਲ ਚਲਾਏਗਾ, ਕਿਰਪਾ ਕਰੇਗਾ, ਰਹਿਮਤ ਕਰੇਗਾ।
ਲੇਕਿਨ ਜਿਸ ਤਰ੍ਹਾਂ ਤੁਹਾਡਾ ਨਾਮ ਪਹਿਲਾਂ ਹੀ ਅ, ਦਿੱਤਾ ਜਾ ਰਿਹਾ ਸੀ, ਲੇਕਿਨ ਅਕਾਲੀ ਦਲ ਦੇ ਕਈ ਲੀਡਰ ਸੀ ਕਿ ਕਹਿੰਦੇ ਕਿ ਪਹਿਲਾਂ ਲਿਫਾਫਾ ਦਾ ਕਲਚਰ ਸੀਗਾ, ਹੁਣ ਵੀ ਲਿਫਾਫਾ ਕਲਚਰ ਹੀ ਚੱਲ ਰਿਹਾ।
ਨਹੀਂ, ਅੱਜ ਤੁਸੀਂ ਦੇਖਿਆ ਹੀ ਹੈ, ਚੋਣਾਂ ਦੇ ਇਜਲਾਸ ਦੇ ਵਿੱਚ ਤਿੰਨ ਵਾਰੀ ਕਿਹਾ ਗਿਆ ਕਿ ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ। ਇਹ ਮੈਂ ਸਮਝਦਾ ਨਵੀਂ ਪਹਿਲ ਹੋਈ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਕਿਸ ਤਰ੍ਹਾਂ ਦਾ ਹੁਣ ਅ, ਬਿਆਨ ਆ ਰਹੇ ਨੇ, ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਵਿਤ ਕਰਨਾ ਤੇ ਮੈਂ ਮਾਫੀ ਵੀ ਮੰਗਦਾ ਵਾਂ, ਉਹ ਲੋਕ ਵਾਪਸ ਆਉਣ ਜਿਹੜੇ ਲੋਕ ਜਾ ਜਾ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹੁਣ ਤਾਂ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਧਰ ਆਓ, ਆਪਾਂ ਸਾਰੇ ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਚੱਲ ਕੇ ਕਾਮਯਾਬ ਹੋਈਏ ਔਰ ਪੰਥ ਦੇ ਵਿੱਚ ਮਜ਼ਬੂਤ ਰਾਸੀ ਤੇ ਖੜੀ ਕਰੀਏ।
ਸਿੰਘ ਸਾਹਿਬ, ਕੀ ਕੀ ਹੁਣ ਰੂਪ ਰੇਖਾ ਰਹੇਗੀ ਹੁਣ ਕਿਸ ਤਰ੍ਹਾਂ?
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵਰਕਿੰਗ ਕਮੇਟੀ ਬਣੂਗੀ। ਵਰਕਿੰਗ ਕਮੇਟੀ ਦੀ ਰਾਏ ਦੇ ਨਾਲ ਹੀ ਅ, ਅਕਾਲੀ ਦਲ ਦਾ ਏਜੰਡਾ, ਨੀਤੀਆਂ ਸਭ ਤੈਅ ਹੋਣਗੀਆਂ ਔਰ ਸੰਖੇਪ ਰੂਪ ਦੇ ਵਿੱਚ ਅੱਜ ਮਤਿਆਂ ਦੇ ਰੂਪ ਦੇ ਵਿੱਚ ਪੜ੍ਹ ਕੇ ਸੁਣਾ ਵੀ ਦਿੱਤੀਆਂ।
ਤਰਨਤਾਰਨ ਇਲੈਕਸ਼ਨ ਹੈ ਜੀ, ਬਾਈ ਇਲੈਕਸ਼ਨ ਵੀ ਪਾਰਟਿਸਿਪੇਟ ਕੀਤਾ ਜਾਏਗਾ ਜੀ?
ਉਹ ਅਸੀਂ ਉਹ ਅਸੀਂ ਅ, ਜਦੋਂ ਬਣੇਗੀ ਵਰਕਿੰਗ ਕਮੇਟੀ, ਫਿਰ ਉਹਦੇ ਵਿੱਚ ਵਿਚਾਰ ਕਰਾਂਗੇ।
ਅਕਾਲੀ ਦਲ ਦਾ ਕਹਿਣਾ ਹੈ ਕਿ giani harpreet singh ਹੁਣੀ ਕਹਿੰਦੇ ਸੀ ਆਪਣਾ ਚੁੱਲ੍ਹਾ ਸਮੇਟ ਲਓ, ਲੇਕਿਨ ਖੁਦ ਹੀ ਨਵੇਂ ਚੁੱਲ੍ਹਿਆਂ ਦੇ ਪ੍ਰਧਾਨ ਬਣ ਗਏ।
ਆ ਸਨਮਾਨਿਤ ਕਰਨਾ।
ਮੈਂ ਉਹਦੇ ਬਾਰੇ ਦੱਸ ਚੁੱਕਿਆ ਆਪਣੀ ਸਪੀਚ ਦੇ ਵਿੱਚ, ਉਹ ਕਲੀਅਰ ਕਰਤਾ ਜੀ।
ਸਾਢੇ ਤਿੰਨ ਸਾਲ ਬੋਲੇ ਤਿੰਨ ਸੌ ਸਾਲਾਂ
ਅਸੀਂ ਸ਼ਤਾਬਦੀ ਮਨਾਵਾਂਗੇ ਜੀ, ਸ਼ਤਾਬਦੀ ਮਨਾਵਾਂਗੇ ਅਸੀਂ।
ਜੀ।
ਜਿਸ ਅਕਾਲ ਪੁਰਖ ਵਾਹਿਗੁਰੂ ਨੇ ਔਰ ਜਿਸ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ, ਉਹ ਅਕਾਲ ਪੁਰਖ ਆਪ ਹੀ ਬਖਸ਼ਿਸ਼ ਦੇ ਨਾਲ ਚਲਾਏਗਾ, ਕਿਰਪਾ ਕਰੇਗਾ, ਰਹਿਮਤ ਕਰੇਗਾ।
ਲੇਕਿਨ ਜਿਸ ਤਰ੍ਹਾਂ ਤੁਹਾਡਾ ਨਾਮ ਪਹਿਲਾਂ ਹੀ ਅ, ਦਿੱਤਾ ਜਾ ਰਿਹਾ ਸੀ, ਲੇਕਿਨ ਅਕਾਲੀ ਦਲ ਦੇ ਕਈ ਲੀਡਰ ਸੀ ਕਿ ਕਹਿੰਦੇ ਕਿ ਪਹਿਲਾਂ ਲਿਫਾਫਾ ਦਾ ਕਲਚਰ ਸੀਗਾ, ਹੁਣ ਵੀ ਲਿਫਾਫਾ ਕਲਚਰ ਹੀ ਚੱਲ ਰਿਹਾ।
ਨਹੀਂ, ਅੱਜ ਤੁਸੀਂ ਦੇਖਿਆ ਹੀ ਹੈ, ਚੋਣਾਂ ਦੇ ਇਜਲਾਸ ਦੇ ਵਿੱਚ ਤਿੰਨ ਵਾਰੀ ਕਿਹਾ ਗਿਆ ਕਿ ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ। ਇਹ ਮੈਂ ਸਮਝਦਾ ਨਵੀਂ ਪਹਿਲ ਹੋਈ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਕਿਸ ਤਰ੍ਹਾਂ ਦਾ ਹੁਣ ਅ, ਬਿਆਨ ਆ ਰਹੇ ਨੇ, ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਵਿਤ ਕਰਨਾ ਤੇ ਮੈਂ ਮਾਫੀ ਵੀ ਮੰਗਦਾ ਵਾਂ, ਉਹ ਲੋਕ ਵਾਪਸ ਆਉਣ ਜਿਹੜੇ ਲੋਕ ਜਾ ਜਾ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹੁਣ ਤਾਂ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਧਰ ਆਓ, ਆਪਾਂ ਸਾਰੇ ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਚੱਲ ਕੇ ਕਾਮਯਾਬ ਹੋਈਏ ਔਰ ਪੰਥ ਦੇ ਵਿੱਚ ਮਜ਼ਬੂਤ ਰਾਸੀ ਤੇ ਖੜੀ ਕਰੀਏ।
ਸਿੰਘ ਸਾਹਿਬ, ਕੀ ਕੀ ਹੁਣ ਰੂਪ ਰੇਖਾ ਰਹੇਗੀ ਹੁਣ ਕਿਸ ਤਰ੍ਹਾਂ?
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵਰਕਿੰਗ ਕਮੇਟੀ ਬਣੂਗੀ। ਵਰਕਿੰਗ ਕਮੇਟੀ ਦੀ ਰਾਏ ਦੇ ਨਾਲ ਹੀ ਅ, ਅਕਾਲੀ ਦਲ ਦਾ ਏਜੰਡਾ, ਨੀਤੀਆਂ ਸਭ ਤੈਅ ਹੋਣਗੀਆਂ ਔਰ ਸੰਖੇਪ ਰੂਪ ਦੇ ਵਿੱਚ ਅੱਜ ਮਤਿਆਂ ਦੇ ਰੂਪ ਦੇ ਵਿੱਚ ਪੜ੍ਹ ਕੇ ਸੁਣਾ ਵੀ ਦਿੱਤੀਆਂ।
ਤਰਨਤਾਰਨ ਇਲੈਕਸ਼ਨ ਹੈ ਜੀ, ਬਾਈ ਇਲੈਕਸ਼ਨ ਵੀ ਪਾਰਟਿਸਿਪੇਟ ਕੀਤਾ ਜਾਏਗਾ ਜੀ?
ਉਹ ਅਸੀਂ ਉਹ ਅਸੀਂ ਅ, ਜਦੋਂ ਬਣੇਗੀ ਵਰਕਿੰਗ ਕਮੇਟੀ, ਫਿਰ ਉਹਦੇ ਵਿੱਚ ਵਿਚਾਰ ਕਰਾਂਗੇ।
ਅਕਾਲੀ ਦਲ ਦਾ ਕਹਿਣਾ ਹੈ ਕਿ giani harpreet singh ਹੁਣੀ ਕਹਿੰਦੇ ਸੀ ਆਪਣਾ ਚੁੱਲ੍ਹਾ ਸਮੇਟ ਲਓ, ਲੇਕਿਨ ਖੁਦ ਹੀ ਨਵੇਂ ਚੁੱਲ੍ਹਿਆਂ ਦੇ ਪ੍ਰਧਾਨ ਬਣ ਗਏ।
ਆ ਸਨਮਾਨਿਤ ਕਰਨਾ।
ਮੈਂ ਉਹਦੇ ਬਾਰੇ ਦੱਸ ਚੁੱਕਿਆ ਆਪਣੀ ਸਪੀਚ ਦੇ ਵਿੱਚ, ਉਹ ਕਲੀਅਰ ਕਰਤਾ ਜੀ।
ਸਾਢੇ ਤਿੰਨ ਸਾਲ ਬੋਲੇ ਤਿੰਨ ਸੌ ਸਾਲਾਂ
ਅਸੀਂ ਸ਼ਤਾਬਦੀ ਮਨਾਵਾਂਗੇ ਜੀ, ਸ਼ਤਾਬਦੀ ਮਨਾਵਾਂਗੇ ਅਸੀਂ।
ਜੀ।